ਜਿਹੜੀ ਵਿਹਲੜ ਕਰਦੇ ਵਾਲੀ ਗੱਲ ਆ ਮੈਂ ਪਹਿਲਾਂ ਹੀ ਗੱਲ ਅੱਧੀ ਕਿਤੇ ਤੁਹਾਨੂੰ ਦੱਸਤੀ ਵੀ ਇਹ ਫੇਰੇ ਜੇ ਫੇਰੇ ਸਾਰੇ ਆਪਦੇ ਆਪ ਨੂੰ ਮੰਨ ਲੈਣ ਵੀ ਤੁਸੀਂ ਸਾਰੇ ਵਿਹਲੜੋਂ ਸਾਡੇ ਨਾਲ ਵਿਹਲੜਾਂ ਦੇ ਨਾਲ ਹੁਣ ਤੱਕ ਧਰਤਾਂ ਵਿੱਚ ਬੈੰਦੇ ਬੈੰਦੇ ਨੇ ਤੁਹਾਨੂੰ ਤੁਸੀਂ ਲੀਡਰ ਬਣ ਗਏ ਤੁਹਾਨੂੰ ਲੋਕਾਂ ਨੇ ਵੋਟਾਂ ਪਾ ਦਿੱਤੀਆਂ ਚਾਰ ਹੁਣ ਤੁਹਾਨੂੰ ਅਸੀਂ ਵਿਹਲੜ ਲੱਗਣ ਲੱਪੇ ਖਾਲੀ ਕਰਾਉਣੀ ਆ ਕੋਈ ਗਰਾਊਂਡ ਖਾਲੀ ਕਰਾਉਣਾ ਹੈ ਤੋਂ ਪਹਿਲੇ ਨੋਟਿਸ ਦੇਣਾ ਹੁੰਦਾ ਕਿ ਤੈਨੂੰ 2 ਦਿਨ ਦਾ ਨੋਟਿਸ ਦਿੰਨੇ ਆ ਤੈਨੂੰ 5 ਦਿਨ ਦਾ ਨੋਟਿਸ ਦਿੰਨੇ ਆ ਦੁਬਾਰਾ ਫੇਰ ਨੋਟਿਸ ਦੇਣਾ ਹੁੰਦਾ ਹੈ ਤੀਸਰਾ ਨੋਟਿਸ ਤੋਂ ਬਾਅਦ ਫੇਰ ਕਾਰਵਾਈ ਹੁੰ ਲੇਕਿਨ ਸਾਨੂੰ ਕੋਈ ਨੋਟਿਸ ਨਹੀਂ ਆਇਆ ਕੇਂਦਰ ਕਹਿ ਰਿਹਾ ਜਾਂ ਸਾਡਾ ਹੋ ਗਿਆ ਸੌਦਾ ਲੁਧਿਆਣੇ ਵਾਲਿਆਂ ਨਾਲ ਅਸੀਂ ਤਾਂ ਆਪਣੀ ਸੀਟ ਜਿੱਤਣੀ ਹੈ ਅਸੀਂ ਤਾਂ ਖਾਲੀ ਕਰਵਾਵਾਂਗੇ ਤਾਂ ਹੋ ਸਕਦਾ ਗੱਲਬਾਤ ਨਹੀਂ ਮਸਲੇ ਦੀ ਕੋਈ ਗੱਲ ਹੱਲ ਹੁੰਦਾ ਤੋ ਉਸ ਵੇਲੇ ਇਹਨਾਂ ਵੱਲੋਂ ਇਹ ਕਿਹਾ ਜਾਣਾ ਕਿ ਭਈ ਨਹੀਂ ਇਹੋ ਜੀ ਕੋਈ ਗੱਲ ਨਹੀਂ ਕਿਸਾਨ ਸਾਡੇ ਨੇ ਅਸੀਂ ਕਿਸਾਨਾਂ ਦੇ ਨਾਲ ਆ ਤੇ ਸਾਡਾ ਕੋਈ ਮਨਸ਼ਾ ਇਹੋ ਜੀ ਨਹੀਂ ਆ ਉਹ ਤਾਂ ਸਾਡਾ ਜਿਹੜਾ ਫੋਰਸਜ ਲਾਈਆਂ ਨੇ ਉਹਨਾਂ ਦਾ ਤਾਂ ਸਿਰਫ ਮਤਲਬ ਆ ਅਸੀਂ ਨਸ਼ਾ ਨਸ਼ੇ ਵਿਰੋਧੀ ਜਿਹੜੀ ਮੁਹਿੰਮ ਚਲਾਈ ਹੈ ਉਹਨੂੰ ਅਸੀਂ ਮਤਲਬ ਸਫਲ ਬਣਾ ਰਹੇ ਹਾਂ ਦੇਖੋ ਦਰਅਸਲ ਗੱਲ ਇਹ ਹੈ ਕਿ ਜਿਹੜੀ ਤੁਸੀਂ ਪਿਛਲੇ ਦਿਨਾਂ ਦੇ ਘਰਾਓ ਦੀ ਗੱਲ ਕੀਤੀ ਹੈ ਤੇ ਉਹਨੂੰ ਲੈ ਕੇ ਸਰਕਾਰ ਦੇ ਬਿਆਨ ਬਾਜ਼ੀ ਹੈ ਇਸ ਤਰ੍ਹਾਂ ਦੀ ਬਿਆਨਬਾਜ਼ੀ ਉਹਨਾਂ ਲੋਕਾਂ ਦੇ ਮੂੰਹੋਂ ਨਹੀਂ ਫੱਗਦੀ ਜਿਨ੍ਹਾਂ ਲੋਕਾਂ ਦਾ ਬੇਸ ਹੀ ਅੰਦੋਲਨਾ ਚੋਂ ਹੋ ਗਿਆ ਅੰਨਾ ਹਜ਼ਾਰੇ ਦੇ ਵਿੱਚੋਂ ਕੇਜਰੀਵਾਲ ਨਿਕਲਿਆ ਮੇਰਾ ਖਿਆਲ ਹੈ ਸਾਡਾ ਕੋਈ ਵੀ ਧਰਨਾ ਕੋਈ ਵੀ ਮਜਾਰਾ ਕੋਈ ਵੀ ਪ੍ਰੋਟੈਸਟ ਹੈ ਜਾਂ ਨਹੀਂ ਹੋਣਾ ਜਿਹਦੇ ਵਿੱਚ ਇਹਨਾਂ ਦਾ ਅਮਨ ਅਰੋੜਾ ਸੰਧਵਾ ਸਾਹਿਬ ਗੁਰਦੇਤ ਈਵਨ ਕੇ ਭਗਵੰਤਮਾਨ ਖੁਦ ਵੀ ਸਾਡੇ ਪ੍ਰੋਟੈਸਟਾਂ 'ਚ ਧਰਨਿਆਂ 'ਚ ਬੈਠਾ ਰਿਹਾ ਹੈ। ਸਾਡੇ ਨਾਲ ਮੈਂ ਤੁਹਾਨੂੰ ਫੋਟੋਆਂ ਦਿਖਾ ਸਕਦਾ। ਆਕੇ ਬੋਲਦੇ ਰਹੇ ਨੇ ਜਿੰਨਾ ਲੋਕਾਂ ਦਾ ਆਧਾਰ ਹੀ ਇੱਥੋਂ ਕਾਇਮ ਹੋਇਆ ਹੋਵੇ ਅੰਦੋਲਨਾਂ 'ਚੋਂ। ਯਾਹ ਅਗਲੀ ਗੱਲ ਹੋ ਰਹੀ ਹੈ। ਅਸੀਂ ਦਿੱਲੀ ਦੇ ਅੰਦੋਲਨ ਤੋਂ ਆਏ ਆਂ। ਜਦੋਂ ਅਸੀਂ ਦਿੱਲੀ ਦੇ ਅੰਦੋਲਨ ਤੋਂ ਆਏ ਆਂ ਤੇ ਉਸ ਅੰਦੋਲਨ ਨੇ ਲੋਕਾਂ ਦੇ ਅੰਦਰ ਇੱਕ ਸਵਾਲ ਪੈਦਾ ਕਰਨ ਦੀ, ਸਵਾਲ ਖੜੇ ਕਰਨ ਦੀ ਭਾਵਨਾ ਜਗਾਈ। ਔਰ ਉਹਦੇ ਚੋ ਐਸੀ ਭਾਵਨਾ ਜਾਗੀ ਜਿਹਦਾ ਇਹਨਾਂ ਨੇ ਫਾਇਦਾ ਚੁੱਕਿਆ ਭਗਵਾਨ ਤੁਮਾਨ ਇੱਕ ਗੱਲ ਆਮ ਲੋਕਾਂ ਨੂੰ ਕਹਿੰਦਾ ਰਿਹਾ ਉਹਦੀ ਹੁਣ ਵੀਡੀਓਜ਼ ਨਿਕਲ ਰਹੀਆਂ ਨੇ ਬਾਹਰੋਂ ਕਿ ਸਵਾਲ ਕਰੋ ਇਹਨਾਂ ਲੀਡਰਾਂ ਨੂੰ ਸਵਾਲ ਕਰੋ ਇੱਕ ਵਾਰੀ ਤਾਂ ਇਹਨੇ ਉਹ ਵੀ ਕਿਹਾ ਕਿ ਡਲਾ ਤੋਂ ਡਲਾ ਹੁੰਦਾ ਪਤਾ ਨਹੀਂ ਕਿਦਰ ਸੇ ਚਲਾ ਹੁੰਦਾ ਹੈ ਇਹੋ ਜਿਹੇ ਵੀ ਸ਼ਬਦ ਬੋਲਦਾ ਸੀ ਉਹ ਭਾਈ ਜੇ ਹੁਣ ਲੋਕਾਂ ਨੂੰ ਅਸੀਂ ਇਹਨੇ ਪ੍ਰਚੰਡ ਕਰ ਲਿਆ ਕਿ ਸਵਾਲ ਕਰਨ ਤੇ ਲੋਕ ਤਾਂ ਉਹੀ ਨੇ ਸਵਾਲ ਕਰਨਗੇ ਔਰ ਰਹਿਂਦੀ ਕਸਰ ਜਿਸ ਤਰੀਕੇ ਦੇ ਨਾਲ ਤੁਸੀਂ ਪ੍ਰੋਟੈਸਟ ਨੂੰ ਚੁਕਾਇਆ ਜਿਹੜਾ ਗਲਤ ਤਰੀਕੇ ਨਾਲ ਮੈਂ ਸ਼ਬਦ ਵਰਤ ਰਹੇ ਹਾਂ ਕਿਉਂਕਿ ਗਲਤ ਤਰੀਕਾ ਮੈਂ ਇਸ ਕਰਕੇ ਕਹਿ ਰਹੇ ਹਾਂ ਕਿ ਜਦੋਂ ਵੀ ਕਿਸੇ ਪ੍ਰੋਟੈਸਟ ਨੂੰ ਕਿਸੇ ਧਰਨੇ ਨੂੰ ਕਿਸੇ ਮੁਜ਼ਾਹਰੇ ਨੂੰ ਕਿਸੇ ਅੰਦੋਲਨ ਨੂੰ ਸੜਕ ਖਾਲੀ ਕਰਾਉਣੀ ਆ ਕੋਈ ਗਰਾਊਂਡ ਖਾਲੀ ਕਰਾਉਣਾ ਹੈ ਤੋਂ ਪਹਿਲੇ ਨੋਟਿਸ ਦੇਣਾ ਹੁੰਦਾ ਹੈ ਕਿ ਤੈਨੂੰ 2 ਦਿਨ ਦਾ ਨੋਟਿਸ ਦੇਣਿਆ ਤੈਨੂੰ 5 ਦਿਨ ਦਾ ਨੋਟਿਸ ਦੇਣਿਆ ਦੁਬਾਰਾ ਫਿਰ ਨੋਟਿਸ ਦੇਣਾ ਹੁੰਦਾ ਹੈ ਤੀਸਰਾ ਨੋਟਿਸ ਤੋਂ ਬਾਅਦ ਫਿਰ ਕਾਰਵਾਈ ਹੁੰਦੀ ਹੈ لیکن ਸਾਨੂੰ ਕੋਈ ਨੋਟਿਸ ਨਹੀਂ ਆਇਆ ਪਰ ਸਾਡੇ ਤੇ ਹਮਲਾ ਵੀ ਇਸ ਤਰੀਕੇ ਨਾਲ ਕੀਤਾ ਕਿ ਸਾਨੂੰ ਮੀਟਿੰਗ ਦੇ ਉੱਤੇ ਸੱਦ ਕੇ ਪੰਜਾਬ ਸਰਕਾਰ ਦੇ ਨੁਮਾਇंदे ਇਹਨਾਂ ਦੇ ਅਫਸਰ ਸਾਨੂੰ ਮਤਲਬ ਮੀਟਿੰਗ ਤੇ ਸੱਦਦੇ ਆ ਮੇਰੇ ਕੋਲ ਰিসিਵਿੰਗ ਲੈ ਕੇ ਜਾਂਦੇ ਆ ਤੇ ਫਿਰ ਜਾ ਕੇ ਮੀਟਿੰਗ ਦੇ ਗਿਆ ਤੋਂ ਵੀ ਬਾਅਦ ਆ ਮੀਟਿੰਗ ਹੋਈ ਮੀਟਿੰਗ ਹੋਣ ਤੋਂ ਵੀ ਬਾਅਦ ਖੇਤੀਬਾੜੀ ਮੰਤਰੀ ਨਾਲ ਤੇ ਕਟਾਰੂ ਚੱਕ ਨਾਲ ਸਪੈਸ਼ਲ ਮੀਟਿੰਗ ਹੋਈ ਤੇ ਉਹਨਾਂ ਤੋਂ ਪੁੱਛਿਆ ਕਿ ਭਾਈ ਤੁਹਾਡੀ ਮਨਸ਼ਾ ਕੀ ਹੈ ਮੈਂ ਕਹਿੰਦਾ ਜੇਕਰ ਇਹਨਾਂ ਨੇ ਪ੍ਰੋਟੈਸਟ ਵਾਲੀ ਥਾਂ ਦੇ ਉੱਤੇ ਸਾਡੇ ਕੋਲੋਂ ਧਰਨਾ ਖਾਲੀ ਜਗ੍ਹਾ ਖਾਲੀ ਕਰਵਾਉਣੀ ਸੀ ਜਦੋਂ ਅਸੀਂ ਖੁਦ ਪੁੱਛ ਰਹੇ ਹਾਂ ਕਿ ਤੁਸੀਂ ਜਿਹੜੀ ਫੋਰਸਿਜ਼ ਲਾ ਰਹੇ ਹੋ ਉਹਦਾ ਕਾਰਨ ਕੀ ਹੈ ਤਾਂ ਅਸੀਂ ਆਪਦੀ ਮੰਸ਼ਾ ਦੱਸੋ ਤਾਂ ਮੰਸ਼ਾ ਉਹ ਦੱਸ ਦਿੰਦੇ ਕਿ ਭਾਈ ਸਾਡੇ ਤੇ ਤਾਂ ਮਜਬੂਰੀ ਹੈ ਸਾਨੂੰ ਤਾਂ ਕੇਂਦਰ ਕਹਿ ਰਿਹਾ ਯਾਂ ਸਾਡਾ ਹੋ ਗਿਆ ਸੌਦਾ ਲੁਧਿਆਣੇ ਵਾਲਿਆਂ ਨਾਲ ਅਸੀਂ ਤਾਂ ਆਪਦੀ ਸੀਟ ਜਿਤਨੀ ਹੈ ਅਸੀਂ ਤਾਂ ਖਾਲੀ ਕਰਵਾਵਾਂਗੇ ਕਹੋ ਸਕਦਾ ਗੱਲਬਾਤ ਨਾਲ ਹੀ ਮਸਲੇ ਦੀ ਕੋਈ ਗੱਲ ਹੱਲ ਹੁੰਦਾ ਤੋ ਉਸ ਵੇਲੇ ਇਹਨਾਂ ਵੱਲੋਂ ਇਹ ਕਿਹਾ ਜਾਣਾ ਕਿ ਭਈ ਨਹੀਂ ਇਹੋ ਜੀ ਕੋਈ ਗੱਲ ਨਹੀਂ ਕਿਸਾਨ ਸਾਡੇ ਨੇ ਅਸੀਂ ਕਿਸਾਨਾਂ ਦੇ ਨਾਲ ਆ ਤੇ ਸਾਡਾ ਕੋਈ ਮਨਸ਼ਾ ਇਹੋ ਜੀ ਨਹੀਂ ਆ ਉਹ ਤਾਂ ਸਾਡਾ ਜਿਹੜਾ ਫੋਰਸ ਜਲਾਈਆਂ ਨੇ ਉਹਨਾਂ ਦਾ ਤਾਂ ਸਿਰਫ ਮਤਲਬ ਅਸੀਂ ਨਸ਼ਾ ਨਸ਼ੇ ਵਿਰੋਧੀ ਜਿਹੜੀ ਮਹਿੰਮ ਚਲਾਈ ਹੈ ਉਹਨੂੰ ਅਸੀਂ ਮਤਲਬ ਸਫਲ ਬਣਾ ਰਹੇ ਹਾਂ ਇਹ ਕਿਹਾ ਔਰ ਇਹੀ ਬਾਅਦ ਪ੍ਰੈਸ ਦੇ ਉੱਤੇ ਉਹਨੇ ਆਪਣੇ ਨੇ ਖਜ਼ਾਨਾ ਮੰਤਰੀ ਨੇ ਕਿਹਾ ਔਰ ਉਹ ਲੋਕਾਂ ਦੇ ਅੰਦਰ ਜਿਹੜਾ ਗੁੱਸਾ ਹੈ ਨਾ ਨਹੀਂ ਉਹ ਮੈਂ ਜਿਹੜੀ ਵਿਹਲੜ ਕਰਦੇ ਵਾਲੀ ਗੱਲ ਆ ਮੈਂ ਪਹਿਲਾਂ ਹੀ ਗੱਲ ਅੱਧੀ ਕਿਤੇ ਤੁਹਾਨੂੰ ਦੱਸਤੀ ਵੀ ਇਹ ਫੇਰੇ ਜੇ ਫੇਰੇ ਸਾਰੇ ਆਪਦੇ ਆਪ ਨੂੰ ਮੰਨ ਲੈਣ ਵੀ ਤੁਸੀਂ ਸਾਰੇ ਵਿਹਲੜੋਂ ਸਾਡੇ ਨਾਲ ਵਿਹਲੜਾਂ ਦੇ ਨਾਲ ਹੁਣ ਤੱਕ ਧਰਨਾਂ 'ਚ ਬੈੰਦੇ ਬੈੰਦੇ ਨੇ ਤੁਹਾਨੂੰ ਤੁਸੀਂ ਲੀਡਰ ਬਣ ਗਏ ਤੁਹਾਨੂੰ ਲੋਕਾਂ ਨੇ ਵੋਟਾਂ ਪਾ ਦਿੱਤੀਆਂ ਚਾਰ ਹੁਣ ਤੁਹਾਨੂੰ ਅਸੀਂ ਵਿਹਲੜ ਲੱਗਣ ਲੱਪੇ ਫਿਰ ਮੈਂ ਅਗਲੀ ਗੱਲ ਹੋਰ ਦੱਸ ਦਿੰਨਾ ਮੈਨੂੰ ਬੜਾ ਦੁੱਖ ਹੋਇਆ ਇਹ ਇਹ ਬਿਆਨ ਸੁਣ ਕੇ ਇਸ ਸੰਧਵਾ ਸਾਹਿਬ ਦਾ ਇਹਨੂੰ ਇਹਨੂੰ ਮਤਲਬ ਮੈਨੂੰ ਲੱਗਾ ਹੰਕਾਰ ਹੋ ਗਿਆ ਕਿ ਮੈਂ ਮਤਲਬ ਬਹੁਤ ਵੱਡੀ ਪੋਸਟ ਤੇ ਬੈਠਾ ਹਰ ਉਹਨੂੰ ਇਹ ਨਹੀਂ ਪਤਾਗਾ ਕਿ ਲੋਕਾਂ ਦੀ ਇੱਕ ਪਾਵਰ ਹੈ ਨਾ ਜਿੱਦੇ ਜਿੱਦੇ ਲੋਕਾਂ ਨੇ ਦੁਬਾਰਾ ਇੱਥੇ ਨਿਸ਼ਾਨ ਲਵਾਉਣਾ ਹੈ ਨਾ ਉਹਦੇ ਹਾਸੀਟਾ ਛੂਟਾ ਸਭ ਖੋਲ ਲੈਣਗੇ ਇਹ ਲੋਕਾਂ ਕੋਲੇ ਤਾਕਤ ਹੈ ਲੋਕ ਜਾਣ ਜਾਂਦੇ ਆ ਕਿ ਮੈਂ ਖੋਈ ਦੀਆਂ ਤੇ ਕਿਵੇਂ ਦੇਈ ਦੀਆਂ ਜੇ ਤੁਹਾਨੂੰ 92 ਦੇ ਸਕਦੇ ਆ ਨਾ ਤੇ ਤੁਹਾਨੂੰ 0 ਤੇ ਵੀ ਲੈ ਸਕਦੇ ਆ ਅਗਲੇ ਜਿਹੜੇ ਦੂ ਪਹਿਲੇ ਸੀ ਪਹਿਲਾਂ ਦੇ ਵਿੱਚ بڑا ਹੰਕਾਰ ਸੀ ਨਾ ਉਹ ਕਹਿੰਦੇ ਸੀਗੇ 25 ਸਾਲ ਪੰਜ ਵਾਰੀ ਕਹਿੰਦਾ ਮੁੱਖ ਮੰਤਰੀ ਬਣਨਾ ਹੈ ਇਹ ਇਹ ਬਾਦਲ ਕਹਿੰਦਾ ਰਿਹਾ 25 ਸਾਲ ਨਹੀਂ ਜਾਣਾ ਅਗਲੇ ਨੇ ਮਾਰਿਆ ਬੜਕਾ ਆਕੇ ਅਗਲੀ ਵਾਰੀ ਤੂੰ ਜੇ ਉਹਦੇ ਨਾਲ ਇਹ ਕਰ ਸਕਦੇ ਤੇ ਹੋ ਤੁਹਾਡੇ ਨਾਲ ਵੀ ਜਾਣੀ ਆ